ਯੋਗੀ। ਇਹ ਤਿੰਨ ਤਜਰਬੇ ਹੋਏ, ਭਗਤੀ ਸਾਧਨਾ, ਗਿਆਨ ਸਾਧਨਾ, ਕਰਮ ਸਾਧਨਾ। ਤੁਸੀਂ ਆਖੋਗੇ ਫਿਰ ਗੁਰੂ ਨਾਨਕ ਨੇ ਚੌਥਾ ਤਜਰਬਾ ਕੀ ਕੀਤਾ? ਚੌਥਾ ਤਜਰਬਾ ਨਹੀਂ ਕੀਤਾ, ਇਹਨਾਂ ਤਿੰਨਾਂ ਨੂੰ ਯਕਜਾ ਕਰ ਦਿੱਤਾ, ਇਕੱਠਾ ਕਰ ਦਿੱਤਾ। ਸਿੱਖ ਕਰਮ ਯੋਗੀ ਵੀ ਬਣੇ, ਸਿੱਖ ਗਿਆਨ ਯੋਗੀ ਵੀ ਬਣੇ, ਸਿੱਖ ਭਗਤੀ ਦੀ ਮੂਰਤੀ ਵੀ ਬਣੇ। ਜੇ ਪਰਮਾਤਮਾ ਨੇ ਸਾਨੂੰ ਤਿੰਨ ਰੂਪ ਦਿੱਤੇ ਨੇ, ਤਨ, ਮਨ ਤੇ ਆਤਮਾ, ਤਾਂ ਇੱਕ ਨਾਲ ਖੇਡ ਨਹੀਂ ਬਣੇ, ਨਹੀਂ ਬਣੇ। ਅਸੀਂ ਸੋਚ ਵੀ ਨਹੀਂ ਸਕਦੇ ਦੇਸ਼ ਦੇ ਜਰਵਾਣੇ ਆਣ ਤੇ ਮਹਾਤਮਾ ਬੁੱਧ ਤਲਵਾਰ ਚੁੱਕ ਲਵੇ, ਨਹੀਂ, ਉਹ ਨਹੀਂ ਚੁੱਕ ਸਕਦਾ। ਜਦੋਂ ਰਾਜੇ ਅਸ਼ੋਕ ਨੇ ਬੌਧ ਧਰਮ ਕਬੂਲ ਕੀਤਾ, ਉਹਨੇ ਆਪਣੀ ਤਲਵਾਰ ਮਹਿੰਦਰੂ ਘਾਟ ਗੰਗਾ ਦੇ ਸੁੱਟੀ, ਪਟਨਾ, ਪੁਰਾਣਾ ਨਾਂ ਸੀ ਪਾਟਲੀ ਪੁੱਤਰ। ਰਾਜੇ ਅਸ਼ੋਕ ਨੇ ਇਹ ਤਲਵਾਰ ਉੱਥੇ ਸੁੱਟ ਦਿੱਤੀ। ਕਹਿੰਦਾ ਨਹੀਂ, ਇਸ ਤੋਂ ਖੂਨ ਦੀ ਧਾਰ ਵਗਦੀ ਹੈ, ਇਹ ਨਹੀਂ। ਗਜ਼ਬ ਦੀ ਗੱਲ, ਜਿਸ ਪਾਟਲੀ ਪੁੱਤਰ ਦੇ ਵਿੱਚ, ਜਿਸ ਪਟਨਾ ਵਿੱਚ ਗੰਗਾ ਦੇ ਤਟ ਤੇ ਰਾਜੇ ਅਸ਼ੋਕ ਨੇ ਤਲਵਾਰ ਡੋਬ ਦਿੱਤੀ, ਸੁੱਟ ਦਿੱਤੀ, ਉੱਥੋਂ ਹੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਚੁੱਕ ਲਈ।
ਬੋਲੇ ਸੋ ਨਿਹਾਲ।
ਉੱਥੋਂ ਹੀ ਚੁੱਕ ਲਏ। ਨਹੀਂ ਚਾਹੀਦਾ ਐਸਾ ਧਰਮ ਕਿ ਕੋਈ ਸਾਡੀ ਮਾਲਾ ਹੀ ਖੋਹ ਕੇ ਲੈ ਜਾਏ। ਕੀ ਕਰਨਾ ਐਸੀ ਮਾਲਾ ਨੂੰ ਫੇਰ ਕੇ ਜੇ ਮਾਲਾ ਦੀ ਰੱਖਿਆ ਹੀ ਨਹੀਂ ਕਰ ਸਕਦੇ? ਕੀ ਕਰਨਾ ਹੈ ਐਸੇ ਭਗਤਾਂ ਨੂੰ ਜੋ ਦੇਸ਼ ਦੀ ਰੱਖਿਆ ਹੀ ਨਹੀਂ ਕਰ ਸਕਦੇ? ਕੀ ਕਰਨਾ ਹੈ ਐਸੇ ਯੋਗੀਆਂ ਨੂੰ ਜੋ ਦੇਸ਼ ਦੀ ਸੰਸਕ੍ਰਿਤੀ ਨੂੰ ਹੀ ਨਹੀਂ ਬਚਾ ਸਕਦੇ, ਮਜ਼ਲੂਮ ਦੀ ਰੱਖਿਆ ਨਹੀਂ ਕਰ ਸਕਦੇ, ਗਰੀਬ ਦੀ ਰੱਖਿਆ ਨਹੀਂ ਕਰ ਸਕਦੇ? ਸਰਬ ਸਬਦੰ ਤਾ ਏਕ ਸਬਦੰ, ਜੇ ਕੋ ਜਾਣਸ ਬੇਉ, ਨਾਨਕ ਤਾ ਕਾ ਦਾਸ ਹੈ, ਸੋਈ ਨਿਰੰਜਨ ਦੇਉ। ਮਹਾਰਾਜ ਨੇ ਇਹਨਾਂ ਤਿੰਨਾਂ ਨੂੰ ਯਕਜਾ ਕੀਤਾ। ਮੇਰਾ ਸਿੱਖ ਕਰਮ ਯੋਗੀ ਹੈ। ਇਹ ਲੰਗਰ ਬਣਾਉਣਾ, ਵੰਡਣਾ, ਗੁਰਦੁਆਰੇ ਬਣਾਉਣਾ ਔਰ ਗੁਰਦੁਆਰੇ ਵਿੱਚ ਕਾਰ ਸੇਵਾ ਕਰਨੀ, ਇੱਟਾਂ ਢੋਣੀਆਂ, ਪੱਥਰ ਢੋਣੇ, ਬਜਰੀ ਢੋਣੀ, ਤੱਪੜ ਝਾੜਨੇ, ਸਫਾਈ ਕਰਨੀ, ਇਹ ਤੇ ਬੜਾ ਭਾਰੀ ਕਰਮ ਹੈ, ਬਹੁਤ ਵੱਡਾ ਕਰਮ ਹੈ।
ਸਿੱਖ ਨੂੰ ਮੇਰੇ ਪਾਤਸ਼ਾਹ ਨੇ ਕਰਮ ਯੋਗੀ ਬਣਾਉਣਾ ਹੈ। ਕਰਮ ਕਰ ਕਰਕੇ ਆਪਣੀ ਉਪਜੀਵਕਾ ਵੀ ਲੱਭਣੀ ਹੈ, ਖੇਤੀਬਾੜੀ ਕਰਨੀ ਹੈ। ਬੌਧ ਭਿਕਸ਼ੂ ਖੇਤੀਬਾੜੀ ਨਹੀਂ ਕਰ ਸਕਦਾ, ਜੈਨ ਸਾਧੂ ਨਹੀਂ ਕਰ ਸਕਦਾ। ਸਿੱਖ ਨੇ ਵਪਾਰ ਵੀ ਕਰਨਾ ਹੈ, ਕਿਧਰੇ ਸਰਵਿਸ ਵੀ ਕਰਨੀ ਹੈ, ਨੌਕਰੀ ਵੀ ਕਰਨੀ ਹੈ, ਧਨ ਕਮਾਣਾ ਹੈ। ਧਨ ਮੰਗਣਾ ਨਹੀਂ, ਧਨ ਕਮਾਣਾ ਹੈ, ਕਿਰਤ ਕਰਨੀ ਹੈ। ਧਨ ਮੰਗਣਾ ਨਹੀਂ ਹੈ, ਚਾਹੀਦਾ ਹੈ ਧਨ, ਮੰਗਣਾ ਨਹੀਂ ਹੈ, ਕਮਾਣਾ ਹੈ, ਕਿਰਤ ਕਰਨੀ। ਮਹਾਰਾਜ ਦੇ ਵਾਕ, ਉਦਮ ਕਰੇਂਦਿਆਂ ਜੀਵ ਤੂੰ, ਕਮਾਵਦਿਆਂ ਸੁਖ ਭੁੰਚ, ਧਿਆਵਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਇਹ ਸਾਰਿਆਂ ਦਾ ਜੋੜ ਕਰ ਦਿੱਤਾ। ਪਰ ਸਿਰਫ ਕਰਮ ਦੇ ਚ ਹੀ ਉਲਝਿਆ ਨਾ ਰਹਿ ਜਾਏ। ਸਾਰੇ ਕੀਤੇ ਹੋਏ ਕਰਮ ਪ੍ਰਭੂ ਨੂੰ ਅਰਪਣ ਕਰੇ। ਕਰਮ ਕਰਤ ਹੋਵੇ ਨਿਹਕਰਮ, ਨਿਸ਼ਕਰਮ ਹੋ ਜਾਏ। ਹੇ ਪ੍ਰਭੂ, ਤੂੰ ਸਰੀਰ ਬਣਾਇਆ ਹੀ ਐਸਾ ਹੈ, ਇਹਦੀ ਪਾਲਣਾ ਪੋਸ਼ਣਾ ਕਰਮ ਤੋਂ ਬਿਨਾਂ ਨਹੀਂ ਹੋ ਸਕਦੀ। ਅਸੀਂ ਕਰਮ ਕਰਦੇ ਹਾਂ, ਤੇਰੀ ਬਣਾਈ ਹੋਈ ਮਰਿਆਦਾ ਦੇ ਮੁਤਾਬਕ ਕਰਮ ਸਾਰੇ ਹੀ ਤੈਨੂੰ ਅਰਪਣ ਕਰਦੇ ਹਾਂ। ਇਹਨਾਂ ਕਰਮਾਂ ਦੇ ਨਾਲ ਕੋਈ ਹੰਕਾਰ ਨਹੀਂ ਕਿ ਮੈਂ ਦਾਨ ਕੀਤਾ, ਮੈਂ ਪੁੰਨ ਕੀਤਾ, ਮੈਂ ਟੋਕਰੀ ਢੋਈ, ਮੈਂ ਲੰਗਰ ਬਣਾਇਆ, ਮੈਂ ਲੰਗਰ ਵੰਡ ਰਿਹਾ, ਮੈਂ ਤੱਪੜ ਚਾ ਰਿਹਾ। ਨਹੀਂ, ਕਰਮ ਕਰਤ ਹੋਵੇ ਨਿਹਕਰਮ, ਕੀਤੇ ਹੋਏ ਸਾਰੇ ਕਰਮ ਹੇ ਪ੍ਰਭੂ ਤੇਰੇ ਕਦਮਾਂ 'ਚ ਰੱਖਦੇ ਹਾਂ, ਤੇਰੀ, ਆਪਣੇ ਕੋਲ ਨਹੀਂ ਰੱਖਦੇ। ਇਹ ਕਰਮ ਅਸੀਂ ਆਪਣੇ ਕੋਲ ਨਹੀਂ ਰੱਖਦੇ। ਸਿੱਖ ਕਰਮ ਯੋਗੀ ਹੈ, ਪਰ ਸਿੱਖ ਗਿਆਨ ਯੋਗੀ ਹੈ। ਸਤਿਗੁਰ ਕਹਿੰਦੇ ਨੇ, ਅਕਲੀ ਸਾਹਿਬ ਸੇਵੀਏ, ਅਕਲੀ ਪਾਈਏ ਮਾਨ, ਅਕਲੀ ਪੜ੍ਹ ਕੇ ਬੁਝੀਏ, ਅਕਲੀ ਕੀਜੇ ਦਾਨ। ਧਰਮ ਦੇ ਮਾਮਲੇ 'ਚ, ਪ੍ਰਭੂ ਦੇ ਮਾਮਲੇ 'ਚ ਜਣਾ ਖਣਾ ਤੈਨੂੰ ਕਿਧਰੇ ਪਿੱਛੇ ਨਾ ਲਾ ਬੈਠੇ।